ਇੱਕ drone ਤੇ ਇੱਕ ਪੈਕੇਟ heroin, ਇਹ ਸਬੂਤ ਹੈ Pakistan ਦੀ ਨਾਪਾਕ ਸਾਜ਼ਿਸ਼ ਦਾ। Punjab ਦੇ ਸਰਹੱਦੀ ਜ਼ਿਲ੍ਹੇ 'ਚੋਂ ਇੱਕ ਵਾਰ ਮੁੜ ਤੋਂ drone ਅਤੇ ਉਸ ਦੇ ਜ਼ਰੀਏ ਭੇਜੀ ਗਈ heroin ਬਰਾਮਦ ਹੋਈ ਹੈ। BSF ਅਤੇ Punjab Police ਨੇ drone ਵੀ ਬਰਾਮਦ ਕਰ ਲਈ ਹੈ ਤੇ ਇੱਕ ਪੈਕੇਟ heroin ਵੀ। ਪਿੰਡ ਮੌੜ ਜੋ ਜ਼ਿਲ੍ਹਾ Amritsar 'ਚ ਪੈਂਦਾ ਹੈ, ਉੱਥੇ BSF ਨੂੰ ਕਾਮਯਾਬੀ ਮਿਲੀ ਹੈ। ਖੈਰ, ਇਹ ਪਹਿਲੀ ਦਫਾ ਨਹੀਂ ਹੈ ਜਦੋਂ Pakistan ਦੇ ਵੱਲੋਂ drone ਦੇ ਜ਼ਰੀਏ ਨਸ਼ਾ ਤੇ ਹਥਿਆਰ ਭੇਜੇ ਗਏ ਹੋਣ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਖਾਸ ਕਰਕੇ ਖਰਾਬ ਮੌਸਮ ਦੇ ਵਿੱਚ ਸਮਗਲਰਾਂ ਨੂੰ ਇਹ ਸਹੀ ਮੌਕਾ ਮਿਲ ਜਾਂਦਾ ਹੈ ਜਦੋਂ ਤਸਕਰੀ ਕੀਤੀ ਜਾਂਦੀ ਹੈ। ਪਰ BSF ਦੀ ਮੁਸਤੈਦੀ ਸਮਗਲਰਾਂ ਦੇ ਨਾਪਾਕ ਇਰਾਦਿਆਂ ਤੇ ਹਮੇਸ਼ਾ ਭਾਰੀ ਪੈਂਦੀ ਹੈ ਤੇ ਇੱਕ ਵਾਰ ਮੁੜ ਤੋਂ ਬਰਾਮਦਗੀ ਹੋਈ ਹੈ। ਸਰਹੱਦ ਤੇ drone ਜ਼ਰੀਏ ਇਹ ਜੋ ਨਸ਼ਾ ਅਤੇ ਹਥਿਆਰ ਆਉਂਦੇ ਨੇ, ਇਹ ਵੱਡਾ ਮਸਲਾ ਹੈ। Punjab ਸਰਕਾਰ ਇਹ ਮੁੱਦਾ ਕੇਂਦਰ ਸਾਹਮਣੇ ਵੀ ਚੁੱਕ ਚੁੱਕੀ ਹੈ। ਸੰਸਦ ਦੇ ਵਿੱਚ ਵੀ ਇਸ ਮਸਲੇ ਤੇ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ ਸੀ, ਪਰ ਇਸ ਮਸਲੇ ਦਾ ਹੱਲ ਕੀ ਹੈ, ਇਸ ਬਾਬਤ ਅਜੇ ਕੁਝ ਖਾਸ ਸਪਸ਼ਟ ਨਹੀਂ ਹੈ।